ਇੱਕ ਸਿੰਗਰ ਜੋ ਆਪਣਾ ਸ਼ੋਅ ਲਗਾ ਰਿਹਾ ਸੀ ਤੇ ਇੱਕ ਬੰਦਾ ਉਹਨੂੰ ਵਾਰ-ਵਾਰ ਇੱਕੋ ਗਾਣਾ ਗਾਉਣ ਲਈ ਕਹਿ ਰਿਹਾ ਸੀ। ਉਹਨੇ ਤਿੰਨ ਵਾਰ ਉਹ ਗਾਣਾ ਉਹਦੀ ਫਰਮਾਇਸ਼ ਤੇ ਗਾਇਆ, ਪਰ ਚੌਥੀ ਵਾਰ ਮਨਾ ਕਰਨ ਤੇ ਉਸ ਨੂੰ ਸਟੇਜ ਉੱਤੇ ਹੀ ਗੋਲੀ ਮਾਰ ਦਿੱਤੀ ਗਈ। ਸਾਲ ਉੱਨੀ ਸੌ ਛਿਆਹਠ, ਪਿੰਡ ਗਿਲਜੇਵਾਲਾ ਦੇ ਵਿੱਚ ਜਨਮ ਹੋਇਆ Dilshad Akhtar ਦਾ। ਉਹਦੇ ਘਰ ਦੇ ਆਲੇ ਦੁਆਲੇ ਸਿਰਫ ਮਿੱਟੀ, ਮੌਸਮ ਤੇ ਸੁਰਾਂ ਦੀ ਖੁਸ਼ਬੂ ਸੀ। ਬਚਪਨ ਤੋਂ ਹੀ ਉਹਦੇ ਅੰਦਰ ਰੱਬ ਦੀ ਦਿੱਤੀ ਹੋਈ ਆਵਾਜ਼ ਸੀ। ਫਰੀਦਕੋਟ ਤੋਂ ਆਪਣੇ ਅਧਿਆਪਕਾਂ ਤੋਂ ਸੰਗੀਤ ਸਿੱਖਿਆ ਤੇ ਜਦ ਮੰਚ ਤੇ ਚੜ੍ਹਿਆ ਤਾਂ ਆਪਣੀ ਆਵਾਜ਼ ਨਾਲ ਉਹਨੇ ਲੋਕਾਂ ਨੂੰ ਮੋਹ ਲਿਆ। ਤੇ ਫਿਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਦਾ ਪਹਿਲਾ ਗਾਣਾ ਆਇਆ ਚੰਨ ਮੰਗੇ ਚਾਨਣੀ ਗੁਲਾਬ ਮੰਗੇ ਰੰਗ, ਜੋ ਰਿਲੀਜ਼ ਹੁੰਦੇ ਹੀ ਪੰਜਾਬ ਦੇ ਕੋਨੇ-ਕੋਨੇ ਵਿੱਚ ਵੱਜਣ ਲੱਗਿਆ। ਵੈਸੇ ਤਾਂ Dilshad Akhtar ਜੀ ਦੇ ਸਾਰੇ ਹੀ ਗਾਣੇ ਸੁਪਰ ਡੁਪਰ ਹਿੱਟ ਰਹੇ, ਪਰ ਜੇ ਆਪਾਂ ਉਹਨਾਂ ਦੇ ਖਾਸ ਗੀਤਾਂ ਦੀ ਗੱਲ ਕਰੀਏ, ਜਿਹਦੇ ਵਿੱਚ ਮਨ ਵਿੱਚ ਵੱਸਦਾ ਸੱਜਣਾ, ਚਰਖਾ ਬੋਲ ਪਿਆ, ਹਾਲ ਪ੍ਰੀਤੋ ਦਾ, ਇਹ ਸਭ ਗਾਣੇ ਬਹੁਤ ਜ਼ਿਆਦਾ ਹਿੱਟ ਰਹੇ। ਇਹਨਾਂ ਸਭ ਗਾਣਿਆਂ ਨੇ Dilshad Akhtar ਜੀ ਨੂੰ ਪੰਜਾਬ ਦੇ ਕੋਨੇ-ਕੋਨੇ ਵਿੱਚ ਹਿੱਟ ਕਰ ਦਿੱਤਾ, ਜਿਹਦੇ ਕਰਕੇ ਉਹਨਾਂ ਨੂੰ ਪੰਜਾਬੀ ਫਿਲਮਾਂ ਦੇ ਵਿੱਚ ਐਜ਼ ਅ ਪਲੇਬੈਕ ਸਿੰਗਰ ਕੰਮ ਮਿਲਿਆ ਤੇ ਉਹਨਾਂ ਨੇ ਬਹੁਤ ਸਾਰੇ ਗਾਣੇ ਪੰਜਾਬੀ ਫਿਲਮਾਂ ਲਈ ਗਾਏ। ਹੁਣ ਪੰਜਾਬ ਦੇ ਹਰ ਇੱਕ ਬੰਦੇ ਦੀ ਜ਼ੁਬਾਨ ਤੇ Dilshad Akhtar ਜੀ ਦਾ ਨਾਮ ਸੀ। ਫਿਰ ਅਠਾਈ ਜਨਵਰੀ ਉੱਨੀ ਸੌ ਛਿਆਨਵੇਂ ਪਿੰਡ ਸਿੰਘਪੁਰਾ ਦੇ ਵਿੱਚ ਉਹਨਾਂ ਨੂੰ ਇੱਕ ਵਿਆਹ ਦਾ ਅਖਾੜਾ ਮਿਲਿਆ।